ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਅੱਜ ਦੀ ਵਿਚਾਰ ਕਿ ਪਹਿਲਾ ਸ੍ਰੀ ਅਖੰਡ ਪਾਠ ਸਾਹਿਬ ਜੀ ਕਿੱਥੇ ਹੋਇਆ ਅਤੇ ਕਿਹਨਾਂ ਵੱਲੋਂ ਹੋਇਆ, ਇਸ ਬਾਬਤ ਵਿਚਾਰਾਂ ਕਰਨੀਆਂ ਹਨ। ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜਦੋਂ ਪੰਜਾਬ ਦੀ ਧਰਤੀ ਤੋਂ ਪੂਰਬ ਵੱਲ ਨੂੰ ਜਾਂਦੇ ਆ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਚਿੱਤਰ ਨਾਟਕ ਦੇ ਵਿੱਚ ਲਿਖਦੇ ਨੇ, "ਮੁਰ ਪਿਤ ਪੂਰਬ ਕੀਅਸ ਪਇਆਨਾ, ਭਾਂਤ ਭਾਂਤ ਕੇ ਤੀਰਥ ਨਾਨਾ, ਜਬ ਹੀ ਜਾਤ ਤ੍ਰਿਵੇਣੀ ਭਏ, ਪੁੰਨ ਦਾਨ ਦਿਨ ਕਰਤ ਬਤਏ।" ਕਿ ਸਾਡੇ ਪਿਤਾ ਜੀ ਨੇ ਪੂਰਬ ਦੀ ਦਿਸ਼ਾ ਨੂੰ ਪਿਆਨਾ ਕੀਤਾ ਤੇ ਤਰਬੇਣੀ ਵਾਲੇ ਸਥਾਨ ਤੇ ਜਦੋਂ ਦਾਤਾ ਜੀ ਰੁਕਦੇ ਆ, ਇੱਥੇ ਮਹਾਰਾਜ ਕਈ ਮਹੀਨੇ ਰੁਕੇ ਤਰਬੇਣੀ ਸਾਹਿਬ ਵਾਲੇ ਸਥਾਨ ਤੇ। ਇੱਥੇ ਉਹਨਾਂ ਦੇ ਸਤਿਕਾਰਯੋਗ ਮਾਤਾ ਜੀ, ਮਾਤਾ ਨਾਨਕੀ ਜੀ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਹਿਲ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਦਾਦੀ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ ਜੀ। ਉਸ ਵੇਲੇ ਕਹਿਣ ਲੱਗੇ ਕਿ ਪੁੱਤਰ ਜੀ, ਤੁਹਾਡੀ ਉਮਰ 45 ਸਾਲ ਦੀ ਹੋ ਗਈ ਹੈ ਤੇ ਤੁਹਾਡੇ ਵਿਆਹ ਨੂੰ ਵੀ 32 ਸਾਲ ਹੋ ਗਏ ਨੇ, ਮੈਂ ਅਜੇ ਤੱਕ ਪੋਤੇ ਦਾ ਮੁਖ ਨਹੀਂ ਤੱਕਿਆ, ਕਿਉਂਕਿ ਤੁਹਾਡੇ ਪਿਤਾ ਜੀ ਨੇ ਇਹ ਬਚਨ ਦਿੱਤਾ ਸੀ, ਬਚਨ ਕੀਤਾ ਸੀ ਕਿ ਤੁਸੀਂ ਪੋਤੇ ਦਾ ਮੁਖ ਤੱਕੋਗੇ। ਕਹਿਣ ਲੱਗੇ, ਉਹ ਕਦੋਂ ਘੜੀ ਆਵੇਗੀ ਜਦੋਂ ਮੈਂ ਆਪਣੇ ਪੋਤੇ ਦਾ ਮੁਖ ਤੱਕਾਂਗੀ? ਮਾਤਾ ਜੀ ਦਾ ਬਚਨ ਸੁਣ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਮਾਤਾ ਜੀ, ਵਾਹਿਗੁਰੂ ਭਲੀ ਕਰੇਗਾ, ਤੁਸੀਂ ਪੋਤੇ ਦਾ ਜ਼ਰੂਰ ਮੁਖ ਤੱਕੋਗੇ। ਫਿਰ ਮਹਾਰਾਜ ਨੇ ਆਗਿਆ ਕੀਤੀ ਕਿ ਸ੍ਰੀ ਅਖੰਡ ਪਾਠ ਸਾਹਿਬ ਕਰਨਾ ਹੈ, ਅਖੰਡ ਪਾਠ ਸਾਹਿਬ ਆਰੰਭ ਕੀਤਾ ਜਾਏ ਗੁਰਬਾਣੀ ਦਾ। ਸੋ ਪਿਆਰਿਓ, ਉੱਥੇ ਤਰਬੇਣੀ ਵਾਲੇ ਸਥਾਨ ਤੇ ਪਹਿਲਾ ਅਖੰਡ ਪਾਠ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਰੰਭ ਕਰਵਾਇਆ ਤੇ ਅਖੰਡ ਪਾਠ ਸਾਹਿਬ ਜੀ ਦੇ ਪਾਠੀ ਸਨ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਹੜੇ ਕਿ ਦਿੱਲੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਨਾਲ 1675 ਨੂੰ ਸ਼ਹੀਦ ਹੋਏ ਆ। ਤੇ ਚੌਥੇ ਭਾਈ ਗੁਰਬਖਸ਼ ਸਿੰਘ ਜੀ ਤੇ ਪੰਜਵਾਂ ਇੱਕ ਹੋਰ ਸਿੱਖ ਸੀ। ਇਸ ਤਰੀਕੇ ਦੇ ਨਾਲ ਪੰਜ ਸਿੱਖਾਂ ਨੇ ਉੱਥੇ ਸ੍ਰੀ ਅਖੰਡ ਪਾਠ ਸਾਹਿਬ ਜੀ ਸੰਪੂਰਨ ਕੀਤਾ। ਸੋ ਮਾਤਾ ਜੀ ਦਾ ਸੰਕਲਪ ਜਾਣਦਿਆਂ ਹੋਇਆਂ ਅਤੇ ਸਾਹਿਬਜ਼ਾਦੇ ਦੀ ਆਮਦ ਨੂੰ ਮੁੱਖ ਰੱਖਦਿਆਂ ਹੋਇਆਂ ਮਹਾਰਾਜ ਜੀ ਨੇ ਉਸ ਵੇਲੇ ਅਖੰਡ ਪਾਠ ਸਾਹਿਬ ਕਰਵਾਇਆ ਸੀ।
ਤੇ ਦੂਸਰਾ ਅਖੰਡ ਪਾਠ ਸਾਹਿਬ ਮਹਾਰਾਜ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਾਬੋ ਕੀ ਤਲਵੰਡੀ, ਜਦੋਂ ਸਾਬੋ ਕੀ ਤਲਵੰਡੀ ਵਿਖੇ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਦੁਬਾਰਾ ਸੰਪਾਦਨਾ ਕੀਤੀ, ਆਪਣੇ ਪਿਤਾ ਜੀ ਦੀ ਬਾਣੀ ਦਰਜ ਕੀਤੀ, 9 ਮਹੀਨੇ 9 ਘੜੀਆਂ, 9 ਪਲ ਤੇ 9 ਪਹਿਰਾਂ ਦੇ ਵਿੱਚ ਮਹਾਰਾਜ ਨੇ ਸੰਪੂਰਨ ਕਰਾਇਆ ਸੀ। ਤੇ ਸਤਿਗੁਰਾਂ ਨੇ ਸ਼ੁਕਰਾਨੇ ਵਜੋਂ ਸ੍ਰੀ ਅਖੰਡ ਪਾਠ ਸਾਹਿਬ ਉੱਥੇ ਕਰਵਾਇਆ ਸੀ। ਦੂਸਰਾ ਅਖੰਡ ਪਾਠ ਸਾਹਿਬ ਸਾਬੋ ਕੀ ਤਲਵੰਡੀ ਹੋਇਆ, ਪਹਿਲਾ ਤਰਬੇਣੀ ਸਾਹਿਬ ਹੋਇਆ।